ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? arjan dhillon ਨੇ ਕਰਿਆ ਗਾਣਾ ਕਾਪੀ Karan Aujla ਦਾ ਤੇ Karan Aujla ਦਾ ਵੀ ਜਵਾਬ ਆ ਗਿਆ। ਕੀ ਗੱਲ ਪੂਰੀ ਤੁਹਾਨੂੰ ਦੱਸ ਦਿੰਦੇ ਆ। ਆਖਰੀ ਵਿੱਚ ਇੱਕ ਵੀਡੀਓ Sidhu Moosewala ਦੀ ਵੀ ਦਿਖਾਵਾਂਗੇ, ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਹੈਰਾਨ ਵੀ ਹੋਵੋਗੇ ਤੇ ਸਿੱਧੂ ਨੂੰ ਮਿਸ ਵੀ ਕਰੋਗੇ ਤੇ ਨਾਲੇ ਤੁਹਾਡਾ ਰੋਣਾ ਵੀ ਆ ਜਾਊਗਾ। ਆਖਰ ਤੱਕ ਸਾਡੇ ਨਾਲ ਬਣੇ ਰਹੋ। ਉਸ ਤੋਂ ਪਹਿਲਾਂ ਤੁਸੀਂ ਵੀਡੀਓ ਦੇਖਣ ਤੋਂ ਪਹਿਲਾਂ ਸਾਰੀ ਕਮੈਂਟ ਵਿੱਚ ਇਹ ਦੱਸ ਦਿਓ, ਤੁਸੀਂ Sidhu Moosewala ਦੇ ਫੈਨ ਹੋ ਜਾਂ Karan Aujla ਦੇ ਫੈਨ ਹੋ ਜਾਂ arjan dhillon ਦੇ ਫੈਨ ਹੋ, ਬੱਬੂ ਮਾਨ ਜਾਂ ਫਿਰ ਕੋਈ ਹੋਰ ਸਿੰਗਰ ਤੁਹਾਨੂੰ ਪਸੰਦ ਹੈ। ਜਿਹੜਾ ਵੀ ਤੁਹਾਡੀ ਫੇਵਰਟ ਲਿਸਟ ਵਿੱਚ ਹੈ ਉਹ ਕਮੈਂਟ ਕਰ ਦਿਓ। ਤੇ ਹੁਣ ਗੱਲ ਕਰ ਲਈਏ arjan dhillon ਤੇ Karan Aujla ਬਾਰੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, arjan dhillon ਦੀ ਇੱਕ ਐਲਬਮ ਆਈ ਹੈ 16 ਗਾਣਿਆਂ ਦੀ ਪਤੰਦਰ, ਜਿਸ ਪਤੰਦਰ ਨੇ ਆਉਂਦੇ ਹੀ ਸਾਰੇ ਪੰਜਾਬ ਨੂੰ ਨਚਾ ਕੇ ਰੱਖ ਦਿੱਤਾ, ਕਿਉਂਕਿ ਇਹ ਗਾਣੇ ਬੜੇ ਹੀ ਧਮਾਕੇਦਾਰ ਨੇ। ਪਰ arjan dhillon ਦੀ ਇੱਕ ਖਾਸੀਅਤ ਹੈ, ਜਦੋਂ ਵੀ ਉਸ ਦੀ ਐਲਬਮ ਆਉਂਦੀ ਹੈ ਤਾਂ ਹਰ ਇੱਕ ਐਲਬਮ ਵਿੱਚ ਇੱਕ ਇਤਿਹਾਸਿਕ ਗਾਣਾ ਜ਼ਰੂਰ ਹੁੰਦਾ। ਅੱਜ ਦੀ ਜਿਹੜੀ ਪਤੰਦਰ ਐਲਬਮ ਹੈ, ਇਸ ਵਿੱਚ ਗਾਣਾ ਹੈ ਸ਼ੇਰੇ ਪੰਜਾਬ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਇਸ ਗਾਣੇ ਵਿੱਚ ਗੱਲ ਕੀਤੀ ਗਈ ਹੈ, ਸਿੱਖ ਰਾਜ ਦੀ ਗੱਲ ਕੀਤੀ ਗਈ ਹੈ। ਤੇ ਇਹਨਾਂ ਗੱਲਾਂ ਕਰਕੇ ਹੀ arjan dhillon ਨੂੰ ਲੋਕੀ ਪਿਆਰ ਕਰਦੇ, ਕਿਉਂਕਿ ਉਸ ਦੀ ਲਿਖਤ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ, ਇਹ ਤਾਂ ਸਾਰੇ ਹੀ ਮੰਨਦੇ ਨੇ। ਪਰ ਹੁਣ ਉਹਨਾਂ ਦਾ ਇੱਕ ਗਾਣਾ ਏ ਇਨਵੋਇਸ, ਜਿਹੜਾ ਕਿ Karan Aujla ਦੇ ਗਾਣੇ ਨਾਲ ਕਾਪੀ ਕਿਹਾ ਜਾ ਰਿਹਾ ਏ। ਤੁਸੀਂ ਵੀ ਸੁਣੋ ਪਹਿਲਾਂ ਉਹ ਗਾਣਾ, ਫਿਰ ਦੱਸਣਾ ਕਮੈਂਟਾਂ ਵਿੱਚ ਕਿ ਇਹ ਗਾਣਾ ਕਾਪੀ ਹੈ ਜਾਂ ਫਿਰ ਉੱਦਾਂ ਥੋੜ੍ਹਾ ਬਹੁਤਾ ਮਿਲ ਰਿਹਾ ਏ।
ਦੇ ਬੋਰ ਤੋਂ ਮੋਰ, ਹੋਰ ਤੋਂ ਹੋਰ।
ਤੁਰੇ ਫਿਰਦੇ ਨੇ ਡੋਰ ਟੂ ਡੋਰ, ਹੋਰ ਤੋਂ ਹੋਰ।
ਚੱਕਵੇਂ ਆ ਸ਼ੋਰ ਤੋਂ ਸ਼ੋਰ, ਕਹਿੰਦੇ ਚਾਹੀਦਾ ਏ ਜੱਟਾ ਸਾਨੂੰ ਮੋਰ ਤੋਂ ਮੋਰ।
ਕੁੜੇ ਇੱਥੇ ਚੋਰ ਤੋਂ ਚੋਰ।
ਹਾਂਜੀ, ਤੇ ਹੁਣ ਕੀ ਤੁਸੀਂ ਕਹਿਣਾ ਚਾਹੋਗੇ ਇਸ ਗੱਲ ਬਾਰੇ ਕਿ ਅਰਜਨ ਨੇ ਕਾਪੀ ਕੀਤਾ ਜਾਂ ਫਿਰ ਅਲੱਗ ਹੈ arjan dhillon ਦਾ ਗਾਣਾ ਤੇ Karan Aujla ਦਾ ਅਲੱਗ ਹੈ? ਤੇ ਹੁਣ ਤੁਹਾਨੂੰ ਦੱਸ ਦੇਵਾਂ, Karan Aujla ਦਾ ਵੀ ਜਵਾਬ ਆਇਆ, ਯਾਨੀ ਕਿ ਗਾਣਾ ਆਉਣ ਵਾਲਾ ਏ 15 ਤਰੀਕ ਨੂੰ, ਦੇਖਦੇ ਹਾਂ ਉਸ ਵਿੱਚ ਰਿਪਲਾਈ ਹੈ ਜਾਂ ਫਿਰ ਨਹੀਂ। ਤੇ ਹੁਣ ਦੇਖੋ Sidhu Moosewala ਦੀ ਤੁਸੀਂ ਇਹ ਵੀਡੀਓ।